ਸ੍ਰੀ ਰਾਗ ਮਹੱਲਾ ਪਹਿਲਾ। ਪਹਿਰੇ ਘਰ ਪਹਿਲਾ। ਪਹਿਲੇ ਪਹਿਰੇ ਰਹਿਣ ਕੇ ਵਣਜਾਰਿਆ ਮਿੱਤਰਾ, ਹੁਕਮ ਪਿਆ ਗਰਭਾਸ। ਉਰਦ ਤਪ ਕਰੇ ਵਣਜਾਰਿਆ ਮਿੱਤਰਾ, ਖਸਮ ਸੇਤੀ ਅਰਦਾਸ। ਖਸਮ ਸੇਤੀ ਅਰਦਾਸ ਬਖਾਣੇ ਉਰਦ ਧਿਆਨ ਲਿਵ ਲਾਗਾ। ਨਾਮ ਰਸਾਦ ਆਇਆ ਕਲ ਭੀਤਰ, ਬਹੁੜ ਜਾਸੀ ਨਾਂਗਾ। ਜੈਸੀ ਕਲਮ ਉੜੀ ਹੈ ਮਸਤਕ, ਤੈਸੀ ਜੀਅੜੇ ਪਾਸ। ਕਹੋ ਨਾਨਕ ਪ੍ਰਾਣੀ ਪਹਿਲੇ ਪਹਿਰੇ ਹੁਕਮ ਪਿਆ ਗਰਭਾਸ। ਦੂਜੇ ਪਹਿਰੇ ਰਹਿਣ ਕੇ ਵਣਜਾਰਿਆ ਮਿੱਤਰਾ, ਵਿਸਰ ਗਿਆ ਸਭ ਧਿਆਨ। ਹੱਥੋਂ ਹੱਥ ਨਚਾਈਏ ਵਣਜਾਰਿਆ ਮਿੱਤਰਾ, ਜਿਉ ਜਸੁਦਾ ਘਰ ਕਾਨ। ਹੱਥੋਂ ਹੱਥ ਨਚਾਈਏ ਪ੍ਰਾਣੀ, ਮਾਤ ਕਹੇ ਸੁਤ ਮੇਰਾ। ਚੇਤ ਅਚੇਤ ਮੂੜ ਮਨ ਮੇਰੇ, ਅੰਤ ਨਾਹੀ ਕਛ ਤੇਰਾ। ਜਿਨ ਰਚ ਰਚਿਆ ਤਿਸੇ ਨ ਜਾਣੇ, ਮਨ ਭੀਤਰ ਧਰ ਧਿਆਨ। ਕਹੋ ਨਾਨਕ ਪ੍ਰਾਣੀ ਦੂਜੇ ਪਹਿਰੇ ਵਿਸਰ ਗਿਆ ਧਿਆਨ। ਤੀਜੇ ਪਹਿਰੇ ਰਹਿਣ ਕੇ ਵਣਜਾਰਿਆ ਮਿੱਤਰਾ, ਧਨ ਜੋਬਨ ਸਿਉ ਚਿਤ। ਹਰ ਕਾ ਨਾਮ ਨ ਚੇਤਈ ਵਣਜਾਰਿਆ ਮਿੱਤਰਾ, ਬੱਧਾ ਛੁਟੈ ਜਿਤ। ਹਰ ਕਾ ਨਾਮ ਨ ਚੇਤੀ ਪ੍ਰਾਣੀ, ਬਿਕਲ ਭਇਆ ਸੰਗ ਮਾਇਆ। ਧਨ ਸਿਉ ਰਤਾ ਜੋਬਨ ਮਤਾ, ਐਲਾ ਜਨਮ ਗਵਾਇਆ। ਧਰਮ ਸਤੀ ਵਪਾਰ ਨ ਕੀਨੋ, ਕਰਮ ਨ ਕੀਤੋ ਮਿਤ। ਕਹੋ ਨਾਨਕ ਤੀਜੇ ਪ੍ਰਾਣੀ ਪਹਿਰੇ ਪ੍ਰਾਣੀ, ਧਨ ਜੋਬਨ ਸਿਉ ਚਿਤ। ਚੌਥੇ ਪਹਿਰੇ ਰਣ ਕੇ ਵਣਜਾਰਿਆ ਮਿੱਤਰਾ, ਲਾਵੀ ਆਇਆ ਖੇਤ। ਜਾਂ ਜਮ ਪਕੜ ਚਲਾਇਆ ਵਣਜਾਰਿਆ ਮਿੱਤਰਾ, ਕਿਸੇ ਨਾ ਮਿਲਿਆ ਭੇਤ। ਭੇਤ ਚੇਤ ਹਰ ਕਿਸੇ ਨਾ ਮਿਲਿਓ, ਜਾ ਜਮ ਪਕੜ ਚਲਾਇਆ। ਝੂਠਾ ਰੁਦਨ ਹੋਆ ਦੁਆਲੇ, ਖਿਨ ਮੇ ਭਇਆ ਪਰਾਇਆ। ਸਾਈ ਵਸਤ ਪ੍ਰਾਪਤ ਹੋਈ, ਜਿਸ ਸਿਉ ਲਾਇਆ ਹੇਤ। ਕਹੋ ਨਾਨਕ ਪ੍ਰਾਣੀ ਚੌਥੇ ਪਹਿਰੇ, ਲਾਵੀ ਦੁਨੀਆ ਖੇਤ। ਸ੍ਰੀ ਰਾਗ ਮਹੱਲਾ ਪਹਿਲਾ। ਪਹਿਲੇ ਪਹਿਰੇ ਰਹਿਣ ਕੇ ਵਣਜਾਰਿਆ ਮਿੱਤਰਾ, ਬਾਲਕ ਬੁੱਧ ਅਚੇਤ। ਖੀਰ ਪੀਏ ਕਹਿਲਾਈਏ ਵਣਜਾਰਿਆ ਮਿੱਤਰਾ, ਮਾਤ ਪਿਤਾ ਸੁਤ ਹੇਤ। ਮਾਤ ਪਿਤਾ ਸੁਤ ਨੇਉ ਘਨੇਰਾ, ਮਾਇਆ ਮੋਹ ਸਬਾਈ। ਸੰਜੋਗੀ ਆਇਆ ਕਿਰਤ ਕਮਾਇਆ, ਕਰਨੀ ਕਾਰ ਕਮਾਈ। ਰਾਮ ਨਾਮ ਬਿਨ ਮੁਕਤ ਨਾ ਹੋਈ, ਬੂਢੀ ਦੂਜੇ ਹੇਤ। ਕਹੋ ਨਾਨਕ ਪ੍ਰਾਣੀ ਪਹਿਲੇ ਪਹਿਰੇ ਛੁੱਟੇ ਘਰ ਚੇਤ। ਦੂਜੇ ਪਹਿਰੇ ਰਹਿਣ ਕੇ ਵਣਜਾਰਿਆ ਮਿੱਤਰਾ, ਭਰ ਜੋਬਨ ਮੈਂ ਮਤ। ਐਨਸ ਕਾਮ ਵਿਆਪਿਆ ਵਣਜਾਰਿਆ ਮਿੱਤਰਾ, ਅੰਦਰੇ ਨਾਮ ਨਾ ਚੇਤ। ਰਾਮ ਨਾਮ ਘੜ ਅੰਤਰ ਨਾਹੀ, ਹੋਰ ਜਾਣੇ ਰਾਸ ਕਸ ਮੀਠੇ। ਗਿਆਨ ਧਿਆਨ ਗੁਣ ਸੰਜਮ ਨਾਹੀ, ਜਨਮ ਮਰੋਗੇ ਝੂਠੇ। ਤੀਰਥ ਵਰਤ ਸੁਧ ਸੰਜਮ ਨਾਹੀ, ਕਰਮ ਧਰਮ ਨਹੀਂ ਪੂਜਾ। ਨਾਨਕ ਭਾਏ ਭਗਤ ਨਿਸਤਾਰਾ, ਦੁਬਿਧਾ ਵਿਆਪੇ ਦੂਜਾ। ਤੀਜੇ ਪਹਿਰੇ ਰਹਿਣ ਕੇ ਵਣਜਾਰਿਆ ਮਿੱਤਰਾ, ਸਰਹੰਸ ਉਲਥੜੇ ਆਏ। ਜੋਬਨ ਘਟੇ ਜਰੂਆ ਜਿਣੇ ਵਣਜਾਰਿਆ ਮਿੱਤਰਾ।
ਆਪ ਘਟੇ ਦਿਨ ਜਾਏ, ਅੰਤ ਕਾਲ ਪਛਤਾਸੀ, ਅੰਧਲੇ ਜਾਂ ਜਮ ਪਕੜ ਚਲਾਇਆ। ਸਭ ਕਿਛ ਆਪਣਾ ਕਰ ਕਰ ਰਾਖਿਆ, ਕਿਨ ਮੈਂ ਭਇਆ ਪਰਾਇਆ। ਬੁੱਧ ਵਿਸਰਜੀ ਗਈ ਸਿਆਣਪ, ਕਰ ਅਵਗਣ ਪਛਤਾਏ। ਕਹੋ ਨਾਨਕ ਪ੍ਰਾਣੀ ਤੀਜੇ ਪਹਿਰੇ, ਪ੍ਰਭ ਚੇਤੋ ਲਿਵ ਲਾਏ। ਚੌਥੇ ਪਹਿਰੇ ਰਹਿਣ ਕੇ ਵਣਜਾਰਿਆ ਮਿੱਤਰਾ, ਬਿਰਧ ਭਇਆ ਤਨ ਖੀਨ, ਅੱਖੀ ਅੰਧ ਨ ਦੀਸਈ ਵਣਜਾਰਿਆ ਮਿੱਤਰਾ। ਕੰਨੀ ਸੁਣੇ ਨ ਵੈਣ, ਅੱਖੀ ਅੰਧ ਜੀਭ ਰਸ ਨਾਹੀ, ਰਹੇ ਪਕਾਰੋ ਤਾਣਾ, ਗੁਣ ਅੰਤਰ ਨਾਹੀ ਕਿਉ ਸੁਖ ਪਾਵੇ, ਮਨ ਮੁਖ ਆਵਣ ਜਾਣਾ। ਖੜ ਪੱਕੀ ਕੁੜ ਭੱਜੇ ਬਿਨਸੇ, ਆਏ ਚਲੇ ਕਿਆ ਮਾਣ। ਕਹੋ ਨਾਨਕ ਪ੍ਰਾਣੀ ਚੌਥੇ ਪਹਿਰੇ, ਗੁਰਮੁਖ ਸ਼ਬਦ ਪਛਾਨ। ਓੜ ਕਾਇਆ ਤਿਨ ਸਾਇਆ ਵਣਜਾਰਿਆ ਮਿੱਤਰਾ, ਜਰ ਜਰ ਵਾਣਾ ਕੰਨ, ਇਕ ਰਤੀ ਗੁਣ ਨ ਸਮਾਣਿਆ ਵਣਜਾਰਿਆ ਮਿੱਤਰਾ। ਅਵਗਣ ਕੜਸਨ ਬੰਨ, ਗੁਣ ਸੰਜਮ ਜਾਵੇ, ਚੋਟ ਨ ਖਾਵੇ, ਨਾ ਤੇ ਜੰਮਣ ਮਰਨਾ। ਕਾਲ ਜਲ ਜਮ ਜੋਇ ਨ ਸਕੇ, ਭਾਏ ਭਗਤ ਪੈ ਤਰਨਾ। ਪੈ ਪਤ ਸੇਤੀ ਜਾਵੇ, ਸਹਿ ਸਮਾਵੇ, ਸਗਲੇ ਦੁਖ ਮਿਟਾਵੇ। ਕਹੋ ਨਾਨਕ ਪ੍ਰਾਣੀ ਗੁਰਮੁਖ ਛੂਟੇ, ਸਾਚੇ ਤੇ ਪਤ ਪਾਵੇ। ਸ੍ਰੀ ਰਾਗ ਮਹੱਲਾ ਚੌਥਾ। ਪਹਿਲੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ, ਹਰ ਪਾਇਆ ਉਤਰ ਮਝਾਰ। ਹਰ ਧਿਆਵੇ ਹਰਿ ਉਚਰੇ ਵਣਜਾਰਿਆ ਮਿੱਤਰਾ, ਹਰ ਹਰ ਨਾਮ ਸਮਾਰ। ਹਰ ਹਰ ਨਾਮ ਜਪੇ ਅਰਾਧੇ, ਵਿੱਚ ਅਗਨੀ ਹਰ ਜਪ ਜੀਵਿਆ। ਬਾਹਰ ਜਨਮ ਭਇਆ ਮੁਖ ਲਗ, ਸਸੇ ਪਿਤਾ ਮਾਤ ਥੀਵਿਆ। ਜਿਸ ਕੀ ਵ ਤਿਸ ਚੇਤੋ ਪ੍ਰਾਣੀ, ਹਿਤ ਕਰ ਹਿਰਦੇ ਗੁਰਮੁਖ ਵਿਚਾਰ। ਕਹੋ ਨਾਨਕ ਪ੍ਰਾਣੀ ਪਹਿਲੇ ਪਹਿਰੇ, ਹਰ ਜਪੀਏ ਕਿਰਪਾ ਧਾਰ। ਦੂਜੇ ਪਹਿਰੇ ਰਹਿਣ ਕੇ ਵਣਜਾਰਿਆ ਮਿੱਤਰਾ, ਮਨ ਲਾਗਾ ਦੂਜੇ ਭਾਏ। ਮੇਰਾ ਮੇਰਾ ਕਰ ਪਾਲੀਏ ਵਣਜਾਰਿਆ ਮਿੱਤਰਾ, ਲੈ ਮਾਤ ਪਿਤਾ ਗਲ ਲਾਏ। ਲਾਵੇ ਮਾਤ ਪਿਤਾ ਸਦ ਗਲ ਸੇਤੀ, ਮਨ ਜਾਣੇ ਘਟ ਖਵਾਏ। ਜੋ ਦੇਵੇ ਤਿਸੇ ਨ ਜਾਣੇ ਮੂੜਾ, ਦਿੱਤੇ ਨੂੰ ਲਪਟਾਏ। ਕੋਈ ਗੁਰਮੁਖ ਹੋਵੇ ਸੋ ਕਰੇ ਵਿਚਾਰ, ਹਰ ਧਿਆਵੇ ਮਨ ਲਿਵ ਲਾਏ। ਕਹੋ ਨਾਨਕ ਦੂਜੇ ਪਹਿਰੇ ਪ੍ਰਾਣੀ, ਤੇ ਕਾਲ ਨ ਕਬਹੂ ਖਾਏ। ਤੀਜੇ ਪਹਿਰੇ ਰਹਿਣ ਕੇ ਵਣਜਾਰਿਆ ਮਿੱਤਰਾ, ਮਨ ਲੱਗਾ ਆਲ ਜੰਜਾਲ। ਧਨ ਚਿਤਵੇ ਧਨ ਸੰਚਵੇ ਵਣਜਾਰਿਆ ਮਿੱਤਰਾ, ਹਰ ਨਾਮਾ ਹਰ ਨਾ ਸਮਾਲ। ਹਰ ਨਾਮਾ ਹਰ ਹਰ ਕਦੇ ਨਾ ਸਮਾਲੇ, ਜੇ ਹੋਵੇ ਅੰਤ ਸਖਾਈ। ਇਹ ਧਨ ਸੰਪੇ ਮਾਇਆ ਝੂਠੀ, ਅੰਤ ਛੋੜ ਚੱਲਿਆ ਪਛਤਾਈ। ਜਿਹਨੂੰ ਕਿਰਪਾ ਕਰੇ ਗੁਰ ਮੇਲੇ, ਸੋ ਹਰ ਹਰ ਨਾਮ ਸਮਾਲ। ਕਹੋ ਨਾਨਕ ਤੀਜੇ ਪਹਿਰੇ ਪ੍ਰਾਣੀ, ਸੇ ਜਾਏ ਮਿਲੇ ਹਰ ਨਾਲ। ਚੌਥੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ, ਹਰ ਚੱਲਣ ਵੇਲਾ ਆਂਦੀ। ਕਰ ਸੇਵੋ ਪੂਰਾ ਸਤਿਗੁਰੂ ਵਣਜਾਰਿਆ ਮਿੱਤਰਾ, ਸਭ ਚੱਲੀ ਰੈਣ ਵਿਆਦੀ। ਹਰ ਸੇਵੋ ਖਿਨ ਖਿਨ ਢਿੱਲ ਮੂਲ ਨਾ ਕਰਿਓ, ਜਿਤ ਅਸਥਿਰ ਜੁਗ ਜੁਗ ਹੋ। ਹਰ ਸੇਤੀ ਸਦ ਮਾਣੋ ਰਲੀਆਂ, ਜਨਮ ਮਰਨ ਦੁਖ ਹੋਵੋ। ਗੁਰ ਸਤਿਗੁਰ ਸੁਆਮੀ ਭੇਦ ਨਾ ਜਾਣੋ, ਜਿਤ ਮਿਲ ਹਰ ਭਗਤ ਸੁਖਾਂਦੀ। ਕਹੋ ਨਾਨਕ ਪ੍ਰਾਣੀ ਚੌਥੇ ਪਹਿਰੇ ਸਫਲਿਓ ਰੈਣ ਭਗਤਾਂ ਦੀ। ਸ੍ਰੀ ਰਾਗ ਮਹੱਲਾ ਪੰਜਵਾਂ। ਪਹਿਲੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ, ਤੁਰ ਪਾਇਤਾ ਉਧਰੇ ਮਾਹੇ। ਦਸੀ ਮਾਸੀ ਮਾਨਸ ਕੀਆ ਵਣਜਾਰਿਆ ਮਿੱਤਰਾ, ਕਰ ਮੋਹਲਤ ਕਰਮ ਕਮਾਏ। ਮੋਹਲਤ ਕਰ ਦੀਨੀ ਕਰਮ ਕਮਾਣੇ, ਜੈਸਾ ਲਿਖਤ ਧੁਰ ਪਾਇਆ। ਮਾਤ ਪਿਤਾ ਭਾਈ ਸੁਤ ਬਨਤਾ, ਤਿਨ ਭੀਤਰ ਪ੍ਰਭੂ ਸੰਜੋਇਆ। ਕਰਮ ਸੁਕਰਮ ਕਰਾਏ ਆਪੇ, ਇਹ ਜਨਤੇ ਵਸ ਕਿਛ ਨਾਹਿ। ਕਹੋ ਨਾਨਕ ਪ੍ਰਾਣੀ ਪਹਿਲੇ ਪਹਿਰੇ, ਧਰ ਪਾਇਤਾ ਉਧਰੇ ਮਾਹਿ। ਦੂਜੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ, ਭਰ ਜਵਾਨੀ ਲਹਿਰੀ ਦੇ, ਬੁਰਾ ਭਲਾ ਨਾ ਪਛਾਣੀ ਵਣਜਾਰਿਆ ਮਿੱਤਰਾ। ਮਨ ਮਤਾ ਹੰਗੇ ਬੁਰਾ ਭਲਾ ਨਾ ਪਛਾਣੇ ਪ੍ਰਾਣੀ, ਆਗੇ ਪੰਥ ਕਰਾਰਾ। ਪੂਰਾ ਸਤਿਗੁਰ ਕਬਹੂ ਨਾ ਸੇਵਿਆ, ਸੇ ਠਾਢੇ ਜਮ ਜੰਦਾਰਾ। ਧਰਮ ਰਾਏ ਜਾ ਪਕੜਸ ਬਵਰੇ, ਤਬ ਕਿਆ ਜਵਾਬ ਕਰੇ। ਕਹੋ ਨਾਨਕ ਦੂਜੇ ਪਹਿਰੇ ਪ੍ਰਾਣੀ, ਭਰ ਜੋਬਨ ਲਹਿਰੀ ਦੇ। ਤੀਜੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ, ਬੇਸੰਚੀ ਅੰਧ ਅਗਿਆਨ। ਪੁੱਤਰ ਕਲਤਰ ਮੋਹਿ ਲਪਟਿਆ ਵਣਜਾਰਿਆ ਮਿੱਤਰਾ। ਅੰਤਰ ਲੋਭ ਲੁਭਾ ਲਹਿਰ ਲੁਭਾਨ, ਅੰਤਰ ਲਹਿਰ ਲਹਿਰ ਲੁਭਾਨ ਪ੍ਰਾਣੀ। ਸੋ ਪ੍ਰਭ ਚੇਤ ਨ ਆਵੇ, ਸਾਧ ਸੰਗ ਸਿਉ ਸੰਗ ਨ ਕੀਆ, ਬਹੁ ਜੂਨੀ ਦੁਖ ਪਾਵੇ। ਸਿਰਜਣਹਾਰ ਵਿਸਾਰਿਆ ਸੁਆਮੀ, ਇਕ ਨਿਮਖ ਨ ਲੱਗੋ ਧਿਆਨ। ਕਹੋ ਨਾਨਕ ਪ੍ਰਾਣੀ ਤੀਜੇ ਪਹਿਰੇ, ਸਚ ਅੰਧ ਅਗਿਆਨ। ਚੌਥੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ, ਦੇ ਨੇੜੇ ਆਇਆ ਸੋਏ। ਗੁਰਮੁਖ ਨਾਮ ਸਮਾਲ ਤੂੰ ਵਣਜਾਰਿਆ ਮਿੱਤਰਾ, ਤੇਰਾ ਦਰਗਹਿ ਬੇਲੀ ਹੋਏ। ਗੁਰਮੁਖ ਨਾਮ ਸਮਾਲ ਪ੍ਰਾਣੀ, ਅੰਤ ਹੋਏ ਸਖਾਈ। ਇਹ ਮੋਹ ਮਾਇਆ ਤੇਰੇ ਸੰਗ ਨ ਚਾਲੇ, ਝੂਠੀ ਪ੍ਰੀਤ ਲਗਾਈ। ਸਗਲੀ ਰੈਣ ਗੁਦਰੀ ਅੰਧਿਆਰੀ, ਸਿਵ ਸਤਿਗੁਰ ਚਾਨਣ ਹੋਏ। ਕਹੋ ਨਾਨਕ ਪ੍ਰਾਣੀ ਚੌਥੇ ਪਹਿਰੇ, ਦੇ ਨੇੜੇ ਆਇਆ ਸੋਏ। ਲਿਖਿਆ ਆਇਆ ਗੋਬਿੰਦ ਕਾ ਵਣਜਾਰਿਆ ਮਿੱਤਰਾ, ਉੜ ਚਲੇ ਕਮਾਣਾ ਸਾਥ। ਇਕ ਰਤੀ ਬਿਲਮ ਨਾ ਦੇਵਣੀ ਵਣਜਾਰਿਆ ਮਿੱਤਰਾ, ਉਨੀ ਤਗੜੇ ਪਾਈ ਹੱਥ। ਲਿਖਿਆ ਆਇਆ ਬਗੜ ਚਲਾਇਆ, ਮਨਮੁਖ ਸਦਾ ਦੁਹੇਲੇ। ਜਿਨੀ ਪੂਰਾ ਸਤਿਗੁਰ ਸੇਵਿਆ, ਸੇ ਦਰਗਹਿ ਸਦਾ ਸੁਹੇਲੇ। ਕਰਮ ਧਰਤੀ ਸਰੀਰ ਜੋਗ ਅੰਤਰ, ਜੋ ਬੋਵੇ ਸੋ ਖਾਤ। ਕਹੋ ਨਾਨਕ ਭਗਤ ਸੋਏ ਦਰਬਾਰੇ, ਮਨਮੁਖ ਸਦਾ ਭਵਾਤ। ਸ੍ਰੀ ਰਾਗ ਮਹੱਲਾ ਚੌਥਾ ਘਰ ਦੂਜਾ ਸੰਤ। ਏਕ ਓੰਕਾਰ ਸਤਿਗੁਰ ਪ੍ਰਸਾਦ।
ਮੁੰਦਿਆਣੀ ਪਹੀਅੜੇ ਕਿਉ ਕਰ ਹਰ ਦਰਸ਼ਨ ਭਿਖੇ, ਹਰ ਹਰਿ ਆਪਣੀ ਕਿਰਪਾ ਕਰੇ। ਗੁਰਮੁਖ ਸੌੜੇ ਕਮ ਸਿੱਖੇ ਸੌੜੇ ਕਮ ਸਿੱਖੇ ਗੁਰਮੁਖ ਹਰ ਹਰ ਸਦਾ ਧਿਆਏ। ਸਈਆਂ ਵਿੱਚ ਫਿਰੇ ਸੁਹੇਲੀ ਹਰ ਦਰਗਹਿ ਬਾਨ ਉਡਾਏ। ਲੇਖਾ ਧਰਮ ਰਾਏ ਕੀ ਬਾਕੀ ਜਪ ਹਰ ਨਾਮ ਕਰਿਖੇ। ਮੁੰਦਿਆਣੀ ਪਈਅੜੇ ਗੁਰਮੁਖ ਹਰ ਦਰਸ਼ਨ ਦਿਖੇ। ਵਿਆਹ ਹੁਆ ਮੇਰੇ ਬਾਬਲਾ ਗੁਰਮੁਖੇ ਹਰ ਪਾਇਆ। ਗਿਆਨ ਅੰਧੇਰਾ ਕਟਿਆ ਗੁਰ ਗਿਆਨ ਪ੍ਰਚੰਡ ਬੁਲਾਇਆ। ਬਲਿਆ ਗੁਰ ਗਿਆਨ ਅੰਧੇਰਾ ਬਿਨਸਿਆ ਰਤਨ ਪਦਾਰਥ ਲਾਧਾ। ਹਉਮੈ ਰੋਗ ਗਿਆ ਦੁਖ ਲਾਥਾ ਆਪ ਆਪੇ ਗੁਰਮੁਖ ਖਾਧਾ। ਕਾਲ ਮੂਰਤ ਵਰ ਪਾਇਆ ਬਿਨਾਸੀ ਨਾ ਕਦੇ ਮਰੇ ਨ ਜਾਇਆ। ਵਿਆਹ ਹੁਆ ਮੇਰੇ ਬਾਬਲਾ ਗੁਰਮੁਖੇ ਹਰ ਪਾਇਆ। ਹਰ ਸਤ ਸਤੇ ਮੇਰੇ ਬਾਬਲਾ ਜਨ ਮਿਲ ਸੰਤ ਸੁਹੰਦੀ। ਪੇਵਕੜੇ ਹਰ ਜਪ ਸੋਹੇਲੀ ਵੇ ਸੌੜੇ ਕੜੀ ਸੁਹੰਦੀ। ਸੌੜੇ ਵਿੱਚ ਕੜੀ ਸੁਹੰਦੀ ਹਰ ਪੇਵਕੜੇ ਨਾਮ ਸਮਾਲਿਆ। ਸਭ ਸਫਲਿਆ ਜਨਮ ਤਿਨਾ ਕਾ ਗੁਰਮੁਖ ਜਿਨ ਮਨ ਜਿਣ ਪਾਸਾ ਢਾਲਿਆ। ਸੰਤ ਜਨਾ ਮਿਲ ਕਾਰਜ ਸੋਇਆ ਵਰ ਪਾਇਆ ਪੁਰਖ ਆਨੰਦੀ। ਹਰ ਸਤ ਸਤੇ ਮੇਰੇ ਬਾਬਲਾ ਜਨ ਮਿਲ ਜੰਜ ਸੁਹੰਦੀ। ਹਰ ਪ੍ਰਭ ਮੇਰੇ ਬਾਬਲਾ ਦੇਵੋ ਦਾਨ ਮੈਂ ਦਾਜੋ। ਹਰ ਕਪੂਰ ਹਰ ਸੋਭਾ ਦੇਵੋ ਜਿਸ ਸਵਰੇ ਮੇਰਾ ਕਾਜੋ। ਹਰ ਹਰ ਭਗਤੀ ਕਾ ਸੁਵੇਲਾ ਗੁਰ ਸਤਿਗੁਰ ਦਾਨ ਦਿਵਾਇਆ। ਖੰਡ ਬੜ ਭੰਡ ਹਰ ਸੋਭਾ ਹੋਈ ਦਾਨ ਰਲੇ ਲਾਇਆ। ਹਰ ਮਨਮੁਖ ਦਾਜ ਰਖ ਦਿਖਾਲੇ ਸੋ ਕੂੜ ਹੰਕਾਰ ਕਛ ਪਾਜੋ। ਹਰ ਬ੍ਰਹਮ ਮੇਰੇ ਬਾਬਲਾ ਦੇਵੋ ਦਾਨ ਮੈਂ ਦਾਜੋ। ਹਰ ਰਾਮ ਨਾਮ ਮੇਰੇ ਬਾਬਲਾ ਫਿਰ ਮਿਲ ਧਨ ਵੇਲ ਬਦੰਦੀ। ਹਰ ਜੁਗੈ ਜੁਗੋ ਜੁਗ ਜੁਗ ਹੈ ਜੁਗੋ ਸਦ ਪੀੜੀ ਗੁਰੂ ਚਲੰਦੀ। ਜੁਗ ਜੁਗ ਪੀੜੀ ਚੱਲੇ ਸਤਿਗੁਰ ਕੀ ਜਿਨੀ ਗੁਰਮੁਖ ਨਾਮ ਧਿਆਇਆ। ਹਰ ਪੁਰਖ ਨਾ ਕਭੀ ਬਿਨਸੇ ਜਾਵੇ ਨੇ ਦੇਵੇ ਚੜੇ ਸਵਾਇਆ। ਨਾਨਕ ਸੰਤ ਸੰਤ ਹਰਿ ਕੋ ਜਪ ਹਰਿ ਹਰਿ ਨਾਮ ਸੁਹੰਦੀ। ਹਰਿ ਰਾਮ ਰਾਮ ਮੇਰੇ ਬਾਬਲਾ ਹਰ ਮਿਲ ਧਨ ਵੇਲ ਵਧੰਦੀ। ਸ੍ਰੀ ਰਾਗ ਮਹੱਲਾ ਪੰਜਵਾਂ। ਸੰਤ ਏਕ ਓੰਕਾਰ ਸਤਿਗੁਰ ਪ੍ਰਸਾਦ। ਮਨ ਪਿਆਰਿਆ ਜੀਉ ਮਿੱਤਰਾ ਗੋਬਿੰਦ ਨਾਮ ਸਮਾਲੇ। ਮਨ ਪਿਆਰਿਆ ਜੀ ਮਿੱਤਰਾ ਨਿਭੇ ਤੇਰੇ ਨਾਲੇ। ਸੰਗ ਸਹਾਈ ਹਰਿ ਨਾਮ ਧਿਆਈ। ਬਿਰਥਾ ਕੋਇ ਨ ਜਾਏ। ਮਨ ਚਿੰਦੇ ਸੇਈ ਫਲ ਪਾਵੇ। ਚਰਨ ਕਮਲ ਚਿਤ ਲਾਏ। ਜਲ ਥਲ ਪੂਰਿਆ ਬਨਵਾਰੀ। ਘਟ ਘਟ ਨਦਰ ਨਿਹਾਲੇ। ਨਾਨਕ ਸਿੱਖ ਦੇ ਮਨ ਪ੍ਰੀਤਮ ਸਾਧ ਸੰਗ ਭਰਮ ਜਾਲੇ। ਮਨ ਪਿਆਰਿਆ ਜੀ ਮਿੱਤਰਾ ਹਰਿ ਬਿਨ ਝੂਠ ਪਸਾਰੇ। ਮਨ ਪਿਆਰਿਆ ਜੀ ਮਿੱਤਰਾ ਬਿਖ ਸਾਗਰ ਸੰਸਾਰੇ। ਚਰਨ ਕਮਲ ਹਰਿ ਭੋਇਤ ਸਸੇ ਕਰਤੇ ਸਹਸਾ ਦੁਖ ਨ ਵਿਆਪੇ। ਗੁਰ ਪੂਰਾ ਭੇਟੇ ਵਡ ਭਾਗੀ ਆਠ ਪਹਿਰ ਪ੍ਰਭ ਜਾਪੇ। ਆਦਿ ਜੁਗਾਦਿ ਸੇਵਕ ਸੁਆਮੀ ਭਗਤਾ ਨਾਮ ਆਧਾਰੇ। ਨਾਨਕ ਸਿੱਖ ਦੇ ਮਨ ਪ੍ਰੀਤਮ ਬਿਨ ਹਰਿ ਝੂਠ ਪਸਾਰੇ। ਮਨ ਪਿਆਰਿਆ ਜੀ ਮਿੱਤਰਾ ਲੱਦੇ ਖੇਪ ਸਵੱਲੀ। ਮਨ ਪਿਆਰਿਆ ਜੀ ਮਿੱਤਰਾ ਦਰਸ ਨਿਹਚਲ ਮੱਲੀ। ਹਰ ਸੇਵੇ ਅਲਗ ਭੇਵੇ ਨਿਹਚਲ ਆਸਨ ਪਾਇਆ। ਤੇ ਜਨਮ ਨ ਮਰਨ ਆਵਣ ਜਾਣਾ ਸੰਸਾਰ ਦੁਖ ਮਿਟਾ। ਚਿਤਰ ਗੁਪਤ ਕਾ ਕਾਗਦ ਬਾਰਿਆ ਜਮਦੂਤਾ ਕਾਹੇ ਨ ਚੱਲੀ। ਨਾਨਕ ਸਿੱਖ ਦੇ ਮਨ ਪ੍ਰੀਤਮ ਹਰ ਲੱਦੇ ਖੇਪ ਸਵੱਲੀ। ਮਨ ਪਿਆਰਿਆ ਜੀ ਮਿੱਤਰਾ ਕਰ ਸੰਤਾਂ ਸੰਗ ਨਿਵਾਸੋ। ਮਨ ਪਿਆਰਿਆ ਜੀ ਮਿੱਤਰਾ ਨਾਮ ਜਪਤ ਪ੍ਰਗਾਸੋ।
ਸਿਮਰ ਸੁਆਮੀ ਸੁਖੇ ਗਾਮੀ ਸਗਲੀ ਇੱਛਾ ਪੁੰਨੀਆਂ, ਸਰਬੇ ਕਮਾਣੇ ਪੁਰ ਪੁਰਬੇ ਕਮਾਣੇ ਸ੍ਰੀ ਰੰਗ ਪਾਏ, ਹਰ ਮਿਲੇ ਚਰੀ ਵਿਸੁਨੀ। ਅੰਤਰ ਬਾਹਰ ਸਰਬਤ ਰਵਿਆ ਮਨ ਉਪਜੈ ਵਿਸਵਾਸੋ, ਨਾਨਕ ਸਿੱਖ ਦੇ ਮਨ ਪ੍ਰੀਤ ਕਰ ਸੰਤ ਸੰਗ ਸੰਗ ਵਾਸ। ਮਨ ਪਿਆਰਿਆ ਜੀ ਮਿੱਤਰਾ ਪ੍ਰੇਮ ਭਗਤ ਮਨ ਲੀਨਾ, ਮਨ ਪਿਆਰਿਆ ਜੀ ਮਿੱਤਰਾ ਜਲ ਮਿਲ ਜੀਵੇ ਮੀਨ। ਹਰ ਪੀਏ ਘਾਨੇ ਅੰਮ੍ਰਿਤ ਬਾਣੇ, ਸਰਬ ਸੁਖਾ ਮਨ ਬੁੱਠੇ। ਸ੍ਰੀ ਰੰਗ ਸ੍ਰੀ ਤਰ ਪਾਏ ਮੰਗਲ ਗਾਏ, ਇਸ ਪੁੰਨੀ ਸਤਿਗੁਰ ਤੁਠੇ। ਲੜ ਦੀਏ ਲੜ ਦੀਨੇ ਦਾਏ ਨਉ ਨਿਧ ਪਾਏ, ਨਉ ਸਰਬ ਠਾਕੁਰ ਦੀਨਾ। ਨਾਨਕ ਸਿੱਖ ਸੰਤ ਸਮਝਾਏ ਪ੍ਰੇਮ ਭਗਤ ਮਨ ਲੀਨਾ। ਸ੍ਰੀ ਰਾਗ ਕੇ ਸੰਤ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਡਖਣਾ ਹਠ ਮਜਾਉ ਮਹਾ ਪਿਰੀ ਪਸੇ ਕਿਉ ਦੀਦਾਰ, ਸੰਤ ਸਰਨਾਈ ਲੱਭਣੇ ਨਾਨਕ ਪ੍ਰਾਣ ਆਧਾਰ। ਸੰਤ ਚਰਨ ਕਮਲ ਸਿਉ ਪ੍ਰੀਤ ਰੀਤ ਸੰਤਨ ਮਨ ਆਵੇ ਜੀਉ, ਦੁਤੀਆ ਭਾਵ ਪ੍ਰੀਤ ਅਨੀਤ ਦਾਸਾਂ ਨੇ ਭਾਵੇ ਜੀਉ। ਦਾਸਾਂ ਨੇ ਭਾਵੇ ਬਿਨ ਤਰਸਾਵੇ ਕੇਨ ਧੀਰਜ ਕਿਉ ਕਰੇ ਨਾਮ ਬਿਹੁਣਾ ਤਨ ਮਨ ਹੀਨਾ, ਜਲ ਬਿਨ ਮਛਲੀ ਜਿਉ ਮਰੇ। ਮਿਲ ਮੇਰੇ ਪਿਆਰੇ ਪ੍ਰਾਣ ਆਧਾਰੇ, ਗੁਣ ਸਾਧ ਸੰਗ ਮਿਲ ਗਾਵੇ। ਨਾਨਕ ਕੇ ਸੁਆਮੀ ਧਾਰਿਆ ਗੁਰੂ, ਮਨ ਤਨ ਅੰਗ ਸਮਾਇ। ਡਗਣਾ ਸੁੰਦਰੋ ਬਿਠਾਏ ਕੋਈ ਨ ਦਿਸੇ ਦੂਜੜੋ, ਖੁੱਲੜੇ ਕਬਾਟ ਨਾਨਕ ਸਤਿਗੁਰ ਭੇਟਦੇ ਸੰਤ। ਤੇਰੇ ਬਚਨੇ ਨੂੰ ਪੈ ਪਾਰ ਸੰਤ ਨੇ ਆਧਾਰ ਬਾਣੀ ਵਿਚਾਰੀਏ ਜੀਉ। ਸਿਮਰਤ ਸਾਗਰ ਪੂਰਨ ਵਿਸਵਾਸ ਕਿਉ ਮਨੋ ਵਿਸਾਰੀਏ ਜੀਉ। ਕਿਉ ਮਨੋ ਵਿਸਾਰੇ ਨਿਮਖ ਨ ਟਾਰੇ, ਗੁਣਵੰਤੀ ਪ੍ਰਾਣ ਹਮਾਰੇ। ਮਨ ਬਾਂਛਤ ਫਲ ਦੇਤ ਸੁਆਮੀ ਜੀ ਕੇ ਬਿਰਥਾ ਸਾਰੇ। ਨਾਥ ਕੇ ਨਾਤੇ ਸਰਬ ਕੇ ਸਾਥੇ ਜਪ ਜੂਏ ਜਨਮ ਨ ਹਾਰੀਐ। ਨਾਨਕ ਕੀ ਬੇਨੰਤੀ ਪ੍ਰਾਪੈ ਕਿਰਪਾ ਕਰ ਭਵਜਲ ਤਾਰੀਐ। ਡਖਣਾ ਧੂੜੀ ਮਜਨ ਸਾਧ ਕੇ ਦੀਏ ਕਿਰਪਾਲ, ਲੱਦੇ ਹੱਬੇ ਥੋਕੜੇ ਨਾਨਕ ਘਰ ਤਨ ਮਾਲ ਸੰਤ। ਸੁੰਦਰ ਸੁਆਮੀ ਧਾਨ ਭਗਤੇ ਬਿਸਰਾਮ ਆਸਾ ਲਗ ਜੀਵਤੇ ਜੀਉ। ਮਨ ਤਨੇ ਗਲਤਾਨ ਸਿਮਰਤ ਪ੍ਰਭ ਨਾਮ ਹਰ ਅੰਮ੍ਰਿਤ ਪੀਵਤੇ ਜੀਉ। ਅੰਮ੍ਰਿਤ ਹਰ ਪੀਵਤ ਸਦਾ ਥਿਰ ਜੀਵਤੇ। ਬਿਕੇ ਬਨ ਫੀਕਾ ਜਾਣਿਆ ਭੈ ਕਿਰਪਾਲ ਗੋਪਾਲ ਪ੍ਰਭ ਮੇਰੇ ਸਾਧ ਸੰਗ ਨਿਤ ਮਾਨਿਆ। ਸਰਬਸ ਸੁਖ ਆਨੰਦ ਘਨ ਪਿਆਰੇ ਹਰ ਰਤਨ ਮਨ ਅੰਤਰ ਸੀਵ ਦੇ ਤਿਲ ਨਹੀਂ ਵਿਸਰੇ ਪ੍ਰਾਣ ਆਧਾਰਾ। ਜਪ ਜਪ ਨਾਨਕ ਜੀਵਤੇ ਡਖਣਾ। ਜੋ ਤੋ ਕੀਨੇ ਆਪਣਾ ਏ ਤਿਨਹੁ ਕੋ ਮਿਲਿਓ ਹੈ ਆਪੇ ਹੀ ਆਪ ਮੋਹਿਓ। ਜਸ ਨਾਨਕ ਆਪ ਸੁਣਿਆ ਸੰਤ ਪ੍ਰੇਮ ਠਗੋਰੀ ਪਾਏ ਰਚਾਏ ਗੋਬਿੰਦ ਮਨ ਮੋਹਿਆ ਜੀਉ। ਸੰਤਨ ਕੇ ਪ੍ਰਸਾਦ ਏਕਾਦ ਕੰਠੇ ਲਗ ਸੋਇਆ ਜੀਉ। ਹਰ ਕੰਠ ਲਗ ਸੋਇਆ ਦੇਖ ਸਭ ਮੋਇਆ। ਭਗਤ ਲਖਣ ਕਰ ਵਸੇ ਮਨ ਸਰਬ ਸੁਖ ਉਠੇ ਗੋਬਿੰਦ ਤੁਠੇ ਜਨਮ ਮਰਨਾ ਸਭ ਮਿਟ ਗਏ। ਸਗੀ ਸਗੀ ਮੰਗਲ ਗਾਇਆ ਇਸ ਪੁਜਾਇਆ ਬਹੁੜ ਨਾ ਮਾਇਆ ਬਹੁੜ ਨਾ ਮਾਇਆ ਹੋਇਆ। ਕਰ ਗਹਿ ਲੀਨੇ ਨਾਨਕ ਪ੍ਰਭ ਪਿਆਰੇ ਸੰਸਾਰ ਸਾਗਰ ਨਹੀਂ ਪੋਇਆ। ਡਖਣਾ ਸਾਈ ਨਾਮ ਅਮੋਲ ਕੀਮ ਨ ਕੋਈ ਜਾਣਦੋ। ਜਿਨਾ ਭਾਗ ਮਥਾਏ ਸੇ ਨਾਨਕ ਰੰਗ ਮਾਣਦੋ ਸੰਤ। ਕਹਤੇ ਫਿਰਤ ਸੁਨਤੇ ਸਭ ਧਨ ਲਿਖਤੀ ਕੁਲ ਧਾਰਿਆ ਜੀਉ। ਜਿਨ ਕੋ ਸਾਧੂ ਸੰਗ ਨਾਮ ਹਰ ਰੰਗ ਤਿਨੀ ਬ੍ਰਹਮ ਵਿਚਾਰਿਆ ਜੀਉ। ਬ੍ਰਹਮ ਵਿਚਾਰਿਆ ਜਨਮ ਸਵਾਰਿਆ ਪੂਰਨ ਕਿਰਪਾ ਪ੍ਰਭ ਕਰੀ। ਕਰ ਗਏ ਲੀਨੇ ਹਰ ਜਸ ਦੀਨੇ ਜੋ ਨਹਿ ਧਾਵੇ ਨਹਿ ਮੰਗੀ ਮਰੀ। ਸਤਿਗੁਰ ਦਿਆਲ ਕਿਰਪਾਲ ਭੇਟ ਧਾਰੇ, ਕਾਮ ਕ੍ਰੋਧ ਲੋਭ ਮਾਰਿਆ ਕਤਲ ਨ ਜਾਏ ਅਕਥ ਸੁਆਮੀ, ਸਦਕੇ ਜਾਏ ਨਾਨਕ ਵਾਰਿਆ। ਸ੍ਰੀ ਰਾਗ ਮਹੱਲਾ ਚੌਥਾ ਵਣਜਾਰਾ। ਏਕ ਓੰਕਾਰ ਸਤਿਨਾਮ ਗੁਰ ਪ੍ਰਸਾਦ। ਹਰ ਹਰ ਉਤਮ ਨਾਮ ਹੈ ਜਿਨ ਸਿਰਿਆ ਸਭ ਕੋਇ ਜੀਉ ਹਰ ਜੀ ਸਭੇ ਪ੍ਰਤਪਾਲਦਾ ਘਟ ਘਟ ਰਮਈਆ ਸੋਏ ਜੀਉ। ਸੋ ਹਰ ਸਦਾ ਧਿਆਈਐ ਤਿਸ ਬਿਨਾ ਅਵਰ ਨ ਕੋਇ, ਜੋ ਮੋਹਿ ਮਾਇਆ ਚਿਤ ਲਾਇ ਦੇਸ ਛੋੜ ਚਲੇ ਦੁਖ ਰੋਏ। ਜਨ ਨਾਨਕ ਨਾਮ ਧਿਆਇਆ ਅਨੰਤ ਸਖਾਈ ਹੋਏ, ਮੈਂ ਹਰ ਬਿਨ ਅਵਰ ਨ ਕੋਇ। ਹਰਿ ਗੁਰ ਸਰਨਾਈ ਪਾਈਐ ਵਣਜਾਰਿਆ ਮਿੱਤਰਾ ਵਡ ਭਾਗ ਪ੍ਰਾਪਤ ਹੋਏ ਰਹਾਉ। ਸੰਤ ਜਨਾ ਸਿਉ ਭਾਈਆ ਹਰ ਕਿਨੇ ਨ ਪਾਇਆ ਨਾਉ ਵਿੱਚ ਹਉਮੈ ਕਰਮ ਕਮਾਵਦੇ ਜਿਉ ਵੇਸਵਾ ਪੂਤ ਨਿਦਾਉ ਪਿਤਾ ਜਾਤ ਰਹੇ ਤਾਂ ਹੋਈਏ ਗੁਰ ਤੁਠਾ ਕਰੇ ਪਸਾਵੜ ਭਾਗੀ ਗੁਰ ਪਾਇਆ ਰਹਿਣ ਸਲਾਗਾ ਭਾਉ। ਜਨ ਨਾਨਕ ਬ੍ਰਹਮ ਪਛਾਣਿਆ ਹਰਿ ਕੀਰਤ ਕਰਮ ਕਮਾਉ, ਮਨ ਹਰ ਲੱਗਾ ਚਾਉ ਗੁਰ ਪੂਰੇ ਨਾਮ ਦ੍ਰਿੜਾਇਆ ਹਰਿ ਮਿਲਿਆ ਹਰਿ ਪ੍ਰਭ ਨਾਉ ਰਹਾਉ। ਜਬ ਲਗ ਜੋਬਨ ਸਾਇ ਤਬ ਲਗ ਬਾ ਨਾਮ ਧਿਆਏ, ਚਲਦਿਆਂ ਨਾਲ ਹਰਿ ਚਲਸੀ ਅਰੰਤੇ ਲਏ ਜੜਾ ਨ ਬਲਿਹਾਰੀ ਤਿਨ ਕੋ ਜਿਨਾ ਹਰਿ ਮਨ ਉਠਾਏ। ਜਿਨੀ ਹਰਿ ਹਰਿ ਨਾਮ ਨ ਚੇਤਿਓ ਸੇ ਅੰਤ ਗਏ ਪਛਤਾਏ। ਧੁਰ ਮਸਤਕ ਹਰਿ ਪ੍ਰਭ ਲਿਖਿਆ ਜਨ ਨਾਨਕ ਨਾਮ ਧਿਆਏ। ਮਨ ਹਰਿ ਹਰਿ ਪ੍ਰੀਤ ਲਗਾਏ ਵਡ ਭਾਗੀ ਗੁਰ ਪਾਇਆ ਗੁਰ ਸਬਦੀ ਪਾਰ ਲੰਘਾਏ। ਹਰਿ ਆਪੇ ਆਪ ਭਾਇਂਦਾ ਹਰਿ ਆਪੇ ਦੇਵੇ ਦੇ ਹਰਿ ਆਪੇ ਭਰਮ ਭੁਲਾਏਂਦਾ। ਹਰਿ ਆਪੇ ਭਰਮ ਭੁਲਾਏਂਦਾ ਹਰਿ ਆਪੇ ਮਤ ਦੇ ਗੁਰਮੁਖਾ ਮਨ ਪ੍ਰਗਾਸ ਐਸੇ ਬਿਸਰੇ ਕੇਈ ਕੇ। ਹਉ ਬਲਿਹਾਰੀ ਤਿਨ ਕੋ ਜਿਨ ਹਰਿ ਪਾਇਆ ਗੁਰਮਤਿ ਜਨ ਨਾਨਕ ਕਮਲ ਹੈ ਪ੍ਰਗਾਸਿਆ। ਮਨ ਹਰਿ ਹਰਿ ਉਠੜਾ ਹੈ ਮਨ ਹਰਿ ਹਰਿ ਜਪਨ ਕਰੇ ਹਰਿ ਗੁਰ ਸਰਨਾਈ ਭਜ ਭੋ ਜਿੰਦੂ। ਸਭ ਕਿਲਬਿਖ ਦੁਖ ਪਰਹਰੇ ਰਹਾਉ। ਘੜ ਘੜ ਰਮਈਆ ਮਨ ਵਸੇ ਕਿਉ ਪਾਈਐ ਕਿਤ ਭਤ। ਗੁਰ ਪੂਰਾ ਸਤਿਗੁਰ ਭੇਟੀਐ ਰਾਇ ਵਸੇ ਮਨ ਚੇਤ। ਮੈਂ ਤਰ ਨਾਮ ਆਧਾਰਿ ਹਰਿ ਨਾਮੇ ਤੇ ਗਤ ਮਤ। ਮੈਂ ਹਰਿ ਹਰਿ ਨਾਮ ਵਿਸਾਹੁ ਹਰਿ ਨਾਮੇ ਜਤ ਪਤ। ਜਨ ਨਾਨਕ ਨਾਮ ਧਿਆਇਆ ਰੰਗ ਰਤੜਾ ਰੰਗ ਰਤ। ਹਰਿ ਧਿਆਵੋ ਹਰਿ ਪ੍ਰਭ ਸਤ। ਗੁਰ ਬਚਨੀ ਹਰਿ ਪ੍ਰਭ ਜਾਣਿਆ ਸਭ ਹਰਿ ਪ੍ਰਭ ਤੇ ਉਤਪਾਤ ਰਹਾਉ। ਜਿਨ ਕੋ ਪੂਰਬ ਲਿਖਿਆ ਸਿਆਏ ਮਿਲੇ ਗੁਰ ਪਾਸ ਸੇਵਕ ਭਾਏ। ਵਣਜਾਰਿਆ ਮਿੱਤਰਾ ਗੁਰ ਹਰਿ ਹਰਿ ਨਾਮ ਪ੍ਰਗਾਸ। ਧੰਨ ਧੰਨ ਵਣਜਾਰਿਆ ਵਪਾਰੀਆ ਜਿਨ ਵਖਰ ਲੱਦਿਆ ਹਰਿ ਰਾਸ। ਗੁਰਮੁਖਾਂ ਦਰ ਮੁਖ ਉਜਲੇ ਸਿਆਏ ਮਿਲੇ ਹਰਿ ਪਾਸ। ਜਨ ਨਾਨਕ ਗੁਰ ਤਿਨ ਪਾਇਆ ਜਿਨਾ ਆਪ ਤੁਠਾ ਗੁਣ ਤਾਸ। ਹਰਿ ਧਿਆਵੋ ਸਾਚ ਕਿਰਾਸ। ਮਨ ਪ੍ਰੀਤ ਲਗੀ ਤਿਨਾ ਗੁਰਮੁਖਾਂ ਹਰਿ ਨਾਮ ਜਿਨਾ ਰਹਿ ਰਾਸ ਰਹਾਉ। ਏਕ ਓੰਕਾਰ ਸਤਿਗੁਰ ਪ੍ਰਸਾਦ।
ਸ੍ਰੀ ਰਾਗ ਕੀ ਵਾਰ ਮਹੱਲਾ ਚੌਥਾ ਸ਼ਲੋਕਾਂ ਨਾਲ ਸ਼ਲੋਕ ਮਹੱਲਾ ਤੀਜਾ। ਰਾਗਾਂ ਵਿੱਚ ਸ੍ਰੀ ਰਾਗ ਹੈ, ਜੇ ਸੱਚ ਧਰੇ ਪਿਆਰ, ਸਦਾ ਹਰਿ ਸੱਚ ਮਨ ਵਸੇ ਨਿਹਚਲ ਮਤਿ ਅਪਾਰ। ਰਤਨ ਅਮੋਲਕ ਪਾਇਆ ਗੁਰ ਕਾ ਸ਼ਬਦ ਵਿਚਾਰ, ਜਿਹਵਾ ਸੱਚੀ ਮਨ ਸੱਚਾ ਸੱਚਾ ਸਰੀਰ ਆਕਾਰ। ਨਾਨਕ ਸੱਚੇ ਸਤਿਗੁਰ ਸੇਵੇ ਸਦਾ ਸੱਚ ਵਪਾਰ। ਮਹੱਲਾ ਤੀਜਾ। ਹੋਰ ਬਿਰਹਾ ਸਭ ਧਾਤ ਜਬ ਲਗ ਸਾਹਿਬ ਪ੍ਰੀਤ ਨ ਹੋਏ, ਮਨ ਮਾਇਆ ਮੋਇਆ ਵੇਖਣ ਸੁਣਨ ਨਾ ਹੋਏ। ਸਹਿ ਦੇਖੇ ਬਿਨ ਪ੍ਰੀਤ ਨ ਉਪਜੇ, ਅੰਧਾ ਕਿਆ ਕਰੇ। ਨਾਨਕ ਜਿਨ ਅੱਖੀ ਲੀਤੀਆਂ ਸੋਈ ਸੱਚਾ ਦੇ ਪੌੜੀ। ਹਰਿ ਏਕੋ ਕਰਤਾ ਏਕ ਏਕੋ ਦੀਬਾਣ, ਹਰਿ ਇਕ ਸਿਧਾਇ ਅਮਰ ਏਕੋ ਹਰਿ ਚਿਤ ਧਾਰ। ਹਰਿ ਤਿਸ ਬਿਨ ਕੋਈ ਨ ਡਰ ਭਰਮ ਦੂਰ ਕਰ। ਹਰਿ ਦਿਸੇ ਨੂੰ ਸਲਾਏ ਜੇ ਤੁਧ ਰਖੇ ਬਾਹਰ ਘਰ। ਹਰ ਜਿਸਨੂੰ ਹੋਏ ਦਿਆਲ ਸਵਰ ਜਪ ਭਉ ਬਿਖਮ ਤਰ। ਸ਼ਲੋਕ ਮਹੱਲਾ ਪਹਿਲਾ। ਦਾਤੀ ਸਾਹਿਬ ਸੰਦੀਆਂ ਕਿਆ ਚੱਲੇ ਤਿਹ ਨਾਲ, ਇਕ ਜਗੰਦੇ ਨਾ ਲੈਣੇ ਇਕ ਨਾ ਸੁੱਤਿਆਂ ਦੇ ਉਠਾਲ। ਮਹੱਲਾ ਪਹਿਲਾ। ਸਿਦਕ ਫੱਕੜ ਜਾਤੀ ਫੱਕੜ ਨਾਉ, ਸਭਨਾ ਜੀਆਂ ਏਕਾ ਛਾਉ। ਆਪੋ ਜੇ ਕੋ ਭਲਾ ਘਾਏ, ਨਾਨਕ ਤਾਂ ਪਰ ਜਾਪੇ ਜਾਂ ਪਤ ਲੇਖੇ ਪਾਏ। ਮਹੱਲਾ ਦੂਜਾ। ਜੇ ਪਿਆਰੇ ਸਿਉ ਨੇਹੁ ਤੇ ਆਗੇ ਮਰ ਚੱਲੀਏ, ਤ੍ਰਿਗ ਜੀਵਨ ਸੰਸਾਰ ਤਾਂ ਕੇ ਪਾਛੇ ਜੀਵਨਾ ਪੌੜੀ। ਤੁਧ ਆਪੇ ਧਰਤੀ ਸਾਜੀਐ, ਚੰਦ ਸੂਰਜ ਦੋਇ ਦੀਵੇ। ਤਸ ਚਾਰ ਹਟ ਤੁਧ ਸਾਜਿਆ ਵਪਾਰ ਕਰੀਵੇ। ਇਕ ਨੂੰ ਹਰ ਲਾਭ ਦੇ ਜੋ ਗੁਰਮੁਖ ਦੀਵੇ, ਤਿਨ ਜਮ ਕਾਲ ਨ ਵਿਆਪੇ ਜਿਨ ਸਾਚੇ ਅੰਮ੍ਰਿਤ ਪੀਵੇ। ਹੋਇ ਆਪ ਛੁਟੇ ਪਰਵਾਰ ਸਿਉ ਤਿਨ ਪਿਛੇ ਸਭ ਜਗਤ ਛੁਡੀਵੇ। ਸਲੋਕ ਮਹੱਲਾ ਪਹਿਲਾ। ਕੁਦਰਤ ਕਰਕੇ ਵਸਿਆ ਸੋਏ, ਵਖਤ ਵਿਚਾਰੇ ਸੋ ਬੰਦਾ ਹੋਏ। ਕੁਦਰਤ ਹੈ ਕੀਮਤ ਨਹੀਂ ਪਾਏ, ਜਾਂ ਕੀਮਤ ਪਾਏ ਤਾਂ ਕਹੀ ਨਾ ਜਾਏ। ਸਰੇ ਸਰੀਅਤ ਕਰੇ ਵਿਚਾਰ, ਬਿਨ ਬੂਝੇ ਕੈਸੇ ਪਾਵੇ ਪਾਰ। ਸਿਧ ਕਰ ਸਿਧਾ ਮਨ ਕਰ ਮਕਸੂਦ, ਜੈ ਤੇਰ ਦੇਖਾਂ ਤੈ ਤੇਰ ਮੌਜੂਦ। ਮਹੱਲਾ ਤੀਜਾ। ਗੁਰ ਸਭਾਇ ਬਿਨਾ ਪਾਈਐ, ਨਾ ਨੇੜੇ ਨਾ ਦੂਰ। ਨਾਨਕ ਸਤਿਗੁਰ ਤਾਂ ਮਿਲੇ ਜਾਂ ਮਨ ਰਹੇ ਦੂਰ। ਪੌੜੀ। ਸ਼ਬਦ ਦੀਪ ਸ਼ਬਦ ਸਾਗਰਾ, ਨਵ ਖੰਡ ਚਾਰ ਵੇਦ ਦਸ ਅਠ ਤਾਂ ਮਿਲੇ ਪੁਰਾਣਾ। ਹਰ ਸਭਨਾ ਵਿੱਚ ਤੂੰ ਵਰਤਦਾ, ਸਭਨਾ ਭਾਣਾ। ਹਰ ਤੁਝੇ ਧਿਆਵੇ ਜੀ ਜੰਤ ਹਰ ਸਾਰਗ ਪਾਣਾ। ਜੋ ਗੁਰਮੁਖ ਹਰਿ ਆਰਾਧੇ ਤਿਨ ਕਰਬਾਣਾ। ਤੂੰ ਆਪੇ ਆਪ ਵਰਤਾ ਗਾ ਚੋਜ ਬਿਡਾਣਾ। ਸਲੋਕ ਮਹੱਲਾ ਤੀਜਾ। ਕਲਮ ਸਾਜਨੀ ਕਿਆ ਸਦਾਈਏ, ਹਿਰਦੇ ਲੇਖ ਦੇਵ ਸਦਾ ਸਾਹਿਬ ਕੇ ਰੰਗ ਰਹੇ ਕਬੂ ਨ ਟੂਟ ਸਦੇਵ। ਕਲਮ ਸਾਜਨੀ ਜਾਇਸੀ ਲਿਖਿਆ ਆਪੀ ਨਾਲੇ ਜਾਏ। ਨਾਨਕ ਸਹਿ ਪ੍ਰੀਤ ਨਾ ਜਾਇਸੀ ਜੋ ਤਉ ਛੋਡੀ ਸੱਚੇ ਪਾਏ। ਮਹੱਲਾ ਤੀਜਾ। ਨਦਰੀ ਆਵਦਾ ਨਾਲ ਨ ਚਲਸੀ ਵੇਖੋ ਕੋ ਵਿਉਪਾਇ। ਸਤਿਗੁਰ ਸਾਦੇ ਢਾਇਆ ਸਚ ਰਹੋ ਲਿਵ ਲਾਇ। ਨਾਨਕ ਸ਼ਬਦੀ ਸ ਸਾਚੈ ਕਰਮੀ ਪੱਲੇ ਪਾਏ। ਪੜਿਆ ਰੇ ਅੰਦਰ ਬਾਹਰ ਇੱਕ ਤੂੰ ਤੂੰ ਜਾਣੇ ਭੇਤ। ਜੋ ਕੀਚੇ ਸੋ ਹਰਿ ਜਾਣਦਾ ਮੇਰੇ ਮਨ ਹਰ ਚੇਤ। ਸੋ ਡਰੇ ਜੇ ਪਾਪ ਕਮਾਏ ਦਾ ਧਰਮੀ ਵਿਸ ਗੇਤ। ਤੂੰ ਸੱਚਾ ਆਪ ਨਿਆਉ ਰਸਤਾ ਡਰੀਏ ਕਿ ਜਿਨਾ ਨਾਨਕ ਸੱਚ ਪਛਾਣਿਆ ਸੇ ਸੱਚ ਲੈ। ਸ਼ਲੋਕ ਮਹੱਲਾ ਤੀਜਾ। ਕਲਮ ਜਲੋ ਸਣ ਮਸਵਾਣੀਏ ਕਾਗਦ ਵੀ ਜਲ ਜਾਓ। ਲਿਖਣ ਵਾਲਾ ਜਲ ਬਲੋ ਜਿਨ ਲਿਖਿਆ ਦੂਜਾ ਭਾ। ਨਾਨਕ ਪੂਰਬ ਲਿਖਿਆ ਕਮਾਵਣਾ ਵਰਣਨ ਕਰਨਾ ਜਾਏ।
ਮਹੱਲਾ ਤੀਜਾ। ਔਰ ਕੂੜ ਪੜਨਾ ਕੂੜ ਬੋਲਣਾ ਮਾਇਆ ਨਾਲ ਪਿਆਰ, ਨਾਨਕ ਬਿਨ ਨਾਵੇਂ ਕੋ ਥਿਰ ਨਹੀਂ ਪੜ ਪੜ ਹੋਏ ਖੁਆਰ। ਕੀ ਵਡਿਆਈ ਵੱਡੀ ਹੈ ਕੀਰਤਨ ਹਰ ਕਾ, ਹਰ ਕੀ ਵਡਿਆਈ ਵੱਡੀ ਹੈ ਨਿਆਵੈ ਧਰਮ ਕਾ। ਹਰ ਕੀ ਵਡਿਆਈ ਵੱਡੀ ਹੈ ਪੁੱਛਿਆ ਦਾਨ ਦੇਵ ਕਾ। ਹਰ ਕੀ ਵਡਿਆਈ ਵੱਡੀ ਹੈ ਨਾ ਸੁਣੀ ਕਹਿ ਚੁਗਲ ਕਾ। ਹਰ ਕੀ ਵਡਿਆਈ ਵੱਡੀ ਹੈ ਪੁੱਛਿਆ ਦਾਨ ਦੇਵ ਕਾ। ਸ਼ਲੋਕ ਮਹੱਲਾ ਤੀਜਾ। ਹਉ ਕਰਤੀ ਸਭ ਮੋਹਿ ਸੰਪੋ ਕਿਸੇ ਨਾਲ ਦੂਜੇ ਭਾਏ ਦੁਖ ਪਾਇਆ। ਸਭ ਜੋਹੀ ਜਮ ਕਾਲ, ਨਾਨਕ ਗੁਰਮੁਖ ਉਬਰੇ ਸਾਚਾ ਨਾਮ ਸਮਾਲ। ਮਹੱਲਾ ਪਹਿਲਾ। ਗੱਲੀਂ ਅਸੀਂ ਚੰਗੀਆਂ ਅਚਾਰੀ ਬੁਰੀਆਂ, ਮਨੁ ਸੁਧਾ ਕਾਲੀਆਂ ਬਾਹਰ ਚਿੱਟਮੀਆਂ, ਰੀਸਾਂ ਕਰੇ ਤਿਨਾੜੀਆਂ ਜੋ ਸੇਵੇ ਦਰ ਖੜੀਆਂ। ਦਲ ਖਸਮੇ ਰਤੀਆਂ ਮਾੜੇ ਸੁਖ ਰਲੀਆਂ, ਭੋਂਦੇ ਤਾਣ ਨਿਤਾਣੀਆਂ ਰਹਿ ਨਿਮਾਨੜੀਆਂ। ਨਾਨਕ ਜਨਮ ਸੁਖਾਰ ਜੇ ਤਿਨ ਕੇ ਸੰਗ ਮਿਲਾਂ। ਪੌੜੀ। ਤੂੰ ਆਪੇ ਜਲਮੀ ਨਾ ਹੈ ਆਪੇ ਆਪੇ ਹੀ ਵਿੱਚ ਜਾਲ, ਤੂੰ ਆਪੇ ਜਾਲ ਬਤਾਇਂਦਾ ਆਪੇ ਵਿੱਚ ਸੇ ਬਾਲ, ਤੂੰ ਆਪੇ ਕਮਲ ਲਿਪਤੈ ਸਤਾਂ ਵਿੱਚ ਗੁਲਾਲ, ਤੂੰ ਆਪੇ ਮੁਕਤ ਕਰਾਇਂਦਾ ਇਕ ਨਿਮਖ ਘੜੀ ਕਰ ਖਿਆਲ। ਹਰ ਤੁਧੋਂ ਬਾਹਰ ਕਿਛ ਨਹੀਂ ਗੁਰ ਸ਼ਬਦੀ ਵੇਖ ਨਿਹਾਲ। ਸ਼ਲੋਕ ਮਹੱਲਾ ਤੀਜਾ। ਹੁਕਮ ਨਾ ਜਾਣੇ ਬਹੁਤਾ ਰੋਵੇ, ਅੰਦਰੋਂ ਧੋਖਾ ਨੀਂਦ ਨਾ ਸੋਵੇ। ਜੇ ਤਨ ਖਸਮੇ ਚੱਲੇ ਰਜਾਈ ਦਰ ਕਾ ਸੋਭਾ ਮਹਿਲ ਬੁਲਾਈ। ਨਾਨਕ ਕਰਮੀ ਇਹ ਪਤ ਪਾਈ ਗੁਰ ਪ੍ਰਸਾਦੀ ਸਹਿ ਸਮਾਈ। ਮਹੱਲਾ ਤੀਜਾ। ਮਨਮੁਖ ਨਾਮ ਵਿਹੂਣਿਆ ਰੰਗ ਕੁਸੁੰਬਾ ਲੇਖ ਨਾ ਭੁੱਲ, ਇਸ ਕਾ ਰੰਗ ਦਿਨ ਥੋੜੜਿਆਂ ਸ਼ੋਸ਼ਾ ਇਸ ਦਾ ਮੁੱਲ। ਦੂਜੇ ਲੱਗੇ ਪਚ ਮੋਏ ਮੂਰਖ ਅੰਧ ਗਵਾਰ, ਬਿਸ਼ਟਾਂ ਅੰਦਰ ਕੀਟ ਸੇ ਪਾਏ ਪਚੇ ਵਾਰੋ ਵਾਰ। ਨਾਨਕ ਨਾਮ ਰਤੇ ਸੇ ਰੰਗਲੇ ਗੁਰ ਕੇ ਸਹਿ ਸੁਭਾਏ, ਭਗਤੀ ਰੰਗ ਨ ਉਤਰੇ ਸਹਜੇ ਰਹੇ ਸਮਾਏ। ਪੌੜੀ ਸੀਟੇ ਪਾਈ ਸਭ ਤੁਧ ਆਪੇ ਰਿਜ਼ਕ ਸੰਭਾਏ, ਕਵਾਲ ਛਲ ਕਰਕੇ ਖਾਂਦੇ ਮੂੰਹ ਕੂੜ ਕੋਈ ਨਹੀਂ ਢਾਇਆ ਆਪੇ। ਦੇ ਆਪੇ ਭਾਵੇ ਸੋ ਕਰੇ ਤੁਧ ਉੱਤੇ ਕਾਮ ਮੋਹਿ ਲਾਇਆ। ਇਕ ਨਾ ਸੱਚ ਬੁਝਾਇਆ ਨ ਤਿਨਾ ਟੁੱਟ ਭੰਡਾਰ ਦਿਵਾਇਆ। ਹਰ ਚੇਤ ਖਾਏ ਤਿਨਾ ਸਫਲੇ ਚੇਤਾ ਹੱਥ ਤੇ ਡਾਇਆ। ਸ਼ਲੋਕ ਮਹੱਲਾ ਤੀਜਾ। ਪੜ ਪੜ ਪੰਡਤ ਵੇਦ ਬਖਾਣੇ ਮਾਇਆ ਮੋਹਿ ਸੋਏ ਦੂਜੇ ਪਾਇ ਹਰ ਨਾਮ ਵਿਸਾਰਿਆ। ਮਨ ਮੂਰਖ ਮਿਲੇ ਸੁਜਾਏ। ਜਿਨ ਜੀਉ ਪਿੰਡ ਦਿੱਤਾ ਤਿਸ ਕਬੂ ਨਾ ਚੇਤੈ, ਜੋ ਦਿਨ ਰਿਜ਼ਕ ਸੰਭਾਏ। ਜਮ ਕਾ ਫਾਹਾ ਗਲੋਂ ਨ ਕਟੀਐ ਫਿਰ ਫੇਰਿਆ ਵੇ ਜਾਏ। ਮਨ ਮੈ ਕਿਛੁ ਨ ਸੂਝੇ ਅੰਦਰੇ ਪੁਰਬ ਲਿਖਿਆ ਕਮਾਏ। ਪੂਰੇ ਭਾਗ ਸਤਿਗੁਰੂ ਮਿਲੇ ਸੁਖ ਦਾਤਾ ਮਨ ਵਸੇ ਨ ਮਨ ਆਏ। ਸੁਖ ਮਾਣੇ ਸੁਖ ਪੈਂਦਾ ਸੁਖੇ ਸੁਖ ਵਿਆਇ। ਨਾਨਕ ਸੋ ਨਾਮ ਮਨੋ ਨਾ ਵਿਸਾਰੀਐ ਜਿ ਦਰ ਸੱਚੇ ਸੋਭਾ ਪਾਏ। ਮਹੱਲਾ ਤੀਜਾ। ਸਤਿਗੁਰ ਸੇਵ ਸੁਖ ਪਾਇਆ ਸਚ ਨਾਮ ਗੁਣ ਤਾਸ।
ਗੁਰਮਤਿ ਆਪ ਪਛਾਣਿਆ RAM ਨਾਮ ਪ੍ਰਗਾਸ। ਸੱਚੋ ਸੱਚ ਕਮਾਵਣਾ ਵਡਿਆਈ ਵੱਡੇ ਪਾਸ। ਜੀਉ ਪਿੰਡ ਸਭ ਤਿਸ ਦਾ ਤਿਸ ਕਾ ਸਿਫਤ ਕਰੇ ਅਰਦਾਸ। ਸੱਚੇ ਸ਼ਬਦ ਸਹਾਲ ਸਲਾਹਣਾ ਸੁੱਚੇ ਸੁਖੇ ਸੁਖ ਨਿਵਾਸ। ਜਪ ਤਪ ਸੰਜਮ ਮੰਨੇ ਮਾਹਿ ਬਿਨ ਨਾਮੈ ਧ੍ਰਿਗ ਜੀਵਾਸ। ਗੁਰਮਤਿ ਨਾਉ ਪਾਏ ਮਨ ਮੋ ਭਏ ਬਿਨਾਸ਼। ਜਿਵ ਭਾਵੇ ਤਿਵ ਰਾਖ ਤੂੰ ਨਾਨਕ ਤੇਰਾ ਦਾਸ। ਪਉੜੀ। ਸਭ ਕੋ ਤੇਰਾ ਤੂੰ ਸਭ ਸਦਾ ਤੂੰ ਸਭਨਾ ਰਾਸ। ਸਭ ਤੁਧੇ ਪਾਸੋਂ ਮੰਗਦੇ ਨਿਤ ਕਰਦੇ ਅਰਦਾਸ। ਜੇ ਤੂੰ ਦੇ ਤਿਸ ਸਭ ਕੇ ਮਿਲੇ ਇਕ ਨਾ ਦੂਰ ਹੈ ਪਾਸ। ਤੋ ਬਾਝੋਂ ਥਾਉ ਕੋ ਨ ਜੇ ਪਾਸੋਂ ਮੰਗੀਏ ਮਨ ਵੇਖੋ ਕੋ ਨਿਰਚਾ। ਸਭ ਤੁਧੇ ਨੂੰ ਸਦਾ ਦੇ ਦਰਦ ਗੁਰਮੁਖਾਂ ਨੂੰ ਪ੍ਰਗਾਸ। ਸ਼ਲੋਕ ਮਹਲਾ ਤੀਜਾ। ਪੰਡਿਤ ਪੜ੍ਹ ਪੜ੍ਹ ਉੱਚਾ ਕੂਕਦਾ ਮਾਇਆ ਮੋਹਿ ਪਿਆਰ। ਅੰਤਰ ਬ੍ਰਹਮ ਨ ਚੀਨੇ ਮਨ ਮੂਰਖ ਗਵਾਰ। ਦੂਜੇ ਭੈ ਜਗਤ ਪਰਬੋਧਦਾ ਨਾ ਬੂਝੇ ਵਿਚਾਰ। ਬਿਰਥਾ ਜਨਮ ਗਵਾਇਆ ਮਰ ਜਮੇ ਵਾਰੋ ਵਾਰ। ਮਹਲਾ ਤੀਜਾ। ਜਿਨੀ ਸਤਿਗੁਰ ਸੇਵਿਆ ਤਿਨੀ ਨਾਉ ਪਾਇਆ ਬੂਝੋ ਕਰ ਵਿਚਾਰ। ਸਦਾ ਸ਼ਾਂਤ ਸੁਖ ਮਨ ਵਸੇ ਕੂਕੇ ਚੂਕੇ ਕੂਕ ਪੁਕਾਰ। ਆਪੇ ਨੂੰ ਆਪ ਖਾਏ ਮਨ ਨਿਰਮਲ ਹੋਵੇ ਗੁਰ ਸ਼ਬਦੀ ਵਿਚਾਰ। ਨਾਨਕ ਸ਼ਬਦ ਤਿਸ ਮੁਕਤ ਹਰ ਜੀਉ ਅਤਿ ਪਿਆਰ। ਪਉੜੀ। ਹਰ ਕੀ ਸੇਵਾ ਸਫਲ ਹੈ ਗੁਰਮੁਖ ਪਾਵੇ ਥਾਇ। ਜਿਸ ਹਰ ਭਾਵੇ ਤਿਸ ਗੁਰ ਮਿਲੇ ਸੋ ਹਰ ਨਾਮ ਧਿਆਏ। ਗੁਰ ਸ਼ਬਦੀ ਹਰ ਪਾਇਆ ਹਰ ਪਾਰ ਲੰਘਾਏ। ਮਨ ਹਠ ਕਿਨੇ ਨਾ ਪਾਇਓ ਪੁੱਛੋ ਵੇਦਾਂ ਜਾਏ। ਨਾਨਕ ਦੁਸ਼ਟ ਅਹੰਕਾਰ ਨ ਮਾਰਿਆ ਗੁਰਮੁਖ ਨਾਮ ਸਲਾਹਿ ਜਮ ਜਨਮ ਸਵਾਰਿਆ। ਨਾਨਕ ਸੋ ਸੂਰਾ ਨਾਨਕ ਹਰ ਕੀ ਸੇਵਾ ਸੋ ਕਰੇ ਜਿਸ ਲਏ ਹਰ ਲਾਇ। ਸ਼ਲੋਕ ਮਹਲਾ।